ਨੀ ਤੇਰੇ ਗਮ ਦੀਆਂ ਗਿਰਝਾਂ ਨੇ ਦਿਲ ਦਾ ਮਾਸ ਚੂੰਡ ਲਿਆ ਸਾਰਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਿੱਧੂ ਹਸਨਪੁਰੀ ਆਪ ਸਭ ਦਾ, ਸਾਰੇ ਮਿੱਤਰਾਂ ਪਿਆਰਿਆਂ ਦਾ, ਯਾਰਾਂ ਦੋਸਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਦਿਲ ਦਾ ਮਾਸ ਗੀਤ ਨੂੰ ਬਹੁਤ ਪਿਆਰ ਦਿੱਤਾ। ਔਰ ਹਾਲੇ ਥੋੜੇ ਦਿਨ ਹੀ ਹੋਏ ਹੈ, ਪ੍ਰਮੋਸ਼ਨ ਵਗੈਰਾ ਲੱਗ ਚੁੱਕੀ ਹੈ ਤੇ ਹੋਰ ਬਹੁਤ ਲੰਬੀ ਦੂਰ ਤੱਕ ਆਪਾਂ ਇਸ ਗੀਤ ਨੂੰ ਪਹੁੰਚਾਵਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਹਾਡੇ ਇੰਨੇ ਪਿਆਰੇ ਪਿਆਰੇ ਕਮੈਂਟ ਸੁਣਨ ਨੂੰ ਮਿਲਿਆ ਤੇ ਐਨਰਜੀ ਮਿਲੀ, ਹੋਰ ਹੌਸਲਾ ਮਿਲਿਆ। ਇਹ ਸਭ ਤੁਹਾਡੀ ਬਦੌਲਤ ਹੈ, ਤੁਹਾਡੇ ਪਿਆਰ ਨਾਲ ਹੈ, ਮੈਂ ਕੁਝ ਨਹੀਂ। ਤੇ ਬਹੁਤ ਬਹੁਤ ਧੰਨਵਾਦ ਵੱਡੇ ਵੀਰ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਨ ਗੀਤਕਾਰ ਗਿੱਲ ਜੱਬੋ ਮਾਜਰਾ ਸਾਹਿਬ, ਉਹਨਾਂ ਦੇ ਸ਼ਾਗਿਰਦ ਸਾਡੇ ਵੱਡੇ ਵੀਰ ਭੋਲਾ ਜਰਗਵਾਲਾ ਜੀ ਯੂ ਐਸ ਏ, ਉਹਨਾਂ ਦੀ ਕਲਮ ਦੇ ਵਿੱਚੋਂ ਇਹ ਉਕਰਿਆ ਗੀਤ ਸੀ, ਉਹਨਾਂ ਦੀ ਕਲਮ ਦੇ ਵਿੱਚੋਂ ਇਹ ਲਿਖਿਆ ਗੀਤ ਸੀ। ਤੇ ਦੁਨੀਆ ਭਰ ਦੀ ਮਹਾਨ ਕਲਮ ਭੱਟੀ ਭੜੀਵਾਲਾ ਸਾਹਿਬ, ਉਹਨਾਂ ਦੀ ਸਰਪ੍ਰਸਤੀ ਹੇਠ ਇਹ ਗੀਤ ਰਿਲੀਜ਼ ਹੋਇਆ ਤੇ ਲੋਕ ਗੀਤ ਐਂਟਰਟੇਨਮੈਂਟ ਵੱਲੋਂ ਇਹ ਰਿਲੀਜ਼ ਕੀਤਾ ਗਿਆ ਜੀ ਦੁਨੀਆ ਭਰ ਦੇ ਵਿੱਚ। ਸੋ ਬਹੁਤ ਤੁਸੀਂ ਪਿਆਰ ਦੇ ਰਹੇ ਹੋ। ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਕੀਤੇ, ਮੈਂ ਉਹਨਾਂ ਦਾ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਕਰਦਾ। ਐਸੇ ਤਰ੍ਹਾਂ ਉਮੀਦ ਰੱਖਦਾ, ਹੁਣ ਆਪਾਂ ਜ਼ਿਆਦਾ ਗੈਪ ਨਹੀਂ ਪਾਉਂਦੇ। ਕੋਈ ਸਲਾਹ ਹੋਵੇ ਤਾਂ ਤੁਸੀਂ ਮੇਰੇ ਜ਼ਰੂਰ ਇਸ ਪੇਜ ਤੇ ਦੱਸਿਓ। Hasanpuri production ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰਿਓ, Hasanpuri production YouTube channel ਨੂੰ ਪਲੀਜ਼ ਮੇਰੀ ਸਪੋਰਟ ਕਰਿਓ। ਹਾਲੇ ਬਹੁਤ ਲੋੜ ਹੈ ਮੈਨੂੰ ਤੇ ਰਸਤਾ ਬਹੁਤ ਲੰਬਾ ਹੈ, ਮੰਜ਼ਿਲ ਬਹੁਤ ਦੂਰ ਹੈ, ਉਹ ਸਭ ਤੁਹਾਡੇ ਪਿਆਰ ਦੇ ਸਦਕਾ ਹੀ ਪਾਈ ਜਾ ਸਕਦੀ ਹੈ। ਬਹੁਤ ਬਹੁਤ ਮਿਹਰਬਾਨੀ ਹੈ। ਕਲਾਕਾਰ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਪਿਆਰੇ ਪਿਆਰੇ ਕਮੈਂਟ ਦਿੱਤੇ। ਗੀਤਕਾਰ ਭਰਾਵਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਸਪੋਰਟ ਕਰੀ। ਤੇ ਹੋਰ ਜਿੰਨੇ ਮੇਰੇ ਦੋਸਤ ਮਿੱਤਰ ਸਰੋਤੇ ਜਿੰਨੇ Hasanpuri production ਦੇ ਨਾਲ ਜੁੜੇ ਆ, ਸਾਰਿਆਂ ਦਾ ਤਹਿ ਦਿਲੋਂ ਰਿਣੀ ਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ। ਹੋ ਸਕਦਾ ਮੈਂ ਅਗਲਾ ਜਿਹੜਾ ਗੀਤ ਹੈਗਾ ਉਹ ਇਸ ਤੋਂ ਵੀ ਵਧੀਆ ਤੁਹਾਡੇ ਪਿਆਰ ਨਾਲ ਹੋਵੇ, ਕਿਉਂਕਿ ਮੈਨੂੰ ਸਪੋਰਟ ਬਹੁਤ ਜ਼ਿਆਦਾ ਦਿੱਤੀ ਹੈ ਤੁਸੀਂ, ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਜੇ ਕੋਈ ਵੀ ਗੀਤ ਦੇ ਵਿੱਚ ਮੈਂ ਦੇਖਿਆ ਕਿ ਜਿਵੇਂ ਕਮੈਂਟਾਂ ਦੇ ਵਿੱਚ ਬਹੁਤ ਸਾਰੇ ਸੱਜਣਾ ਮਿੱਤਰਾਂ ਨੇ ਲਿਖਿਆ ਕਿ ਯਾਰ ਸਿੱਧੂ, ਜਿਹੜੀ ਤੇਰੀ ਪਹਿਲਾਂ ਵਾਲੀ ਗਾਇਕੀ ਸੀ ਉਹ ਗਾਇਕੀ ਸੁਣਨ ਨੂੰ ਮਿਲੀ ਹੈ, ਤੇ ਨੱਬੇ ਦੀਆਂ ਨੱਬੇ ਦੇ ਹਨਾ ਸੰਨ ਨੱਬੇ ਦੇ ਉੱਨੀ ਸੌ ਨੱਬੇ ਵਾਲੇ ਗੀਤਾਂ ਦੀ ਝਲਕ ਦਿਸੀ। ਇਹ ਦੋਸਤੋ ਭੱਟੀ ਬੜਾ ਭੱਟੀ ਭੜੀ ਵਾਲਾ ਸਾਹਿਬ ਦੀ ਇੱਕ ਸੋਚ ਹੈ ਕਿ ਯਾਰ ਜੋ ਸੁਣਨਯੋਗ ਗੀਤ ਨੇ ਹਨਾ, ਜੋ ਸਕੂਨ ਦੇਣ ਵਾਲੇ ਗੀਤ ਨੇ, ਉਹ ਕੀਤੇ ਜਾਣ, ਕਿਉਂਕਿ ਉਹਨਾਂ ਦਾ ਗੀਤ ਦੇਖੋ ਗਾਗਰ ਪਿਆਰ ਵਾਲੀ ਕਿੰਨਾ ਜ਼ਿਆਦਾ ਸੁਪਰ ਡੁਪਰ ਹਿੱਟ ਹੋਇਆ। ਉਸ ਤੋਂ ਬਾਅਦ ਦੁਰਗਾ ਰੰਗੀਲਾ ਸਾਹਿਬ ਦੀ ਆਵਾਜ਼ ਦੇ ਵਿੱਚ ਤੇ ਹੋਰ ਕਲਾਕਾਰਾਂ ਦੀ ਆਵਾਜ਼ ਦੇ ਵਿੱਚ ਉਹਨਾਂ ਨੇ ਕਿੰਨੇ ਸੁਪਰ ਡੁਪਰ ਗੀਤ ਦਿੱਤੇ। ਸੋ ਇੱਕ ਮੈਂ ਤੁਹਾਨੂੰ ਹੋਰ ਦੱਸ ਦੇਵਾਂ ਗੱਲ, ਕਿਸੇ ਵੀ ਗੀਤਕਾਰ ਨੇ ਗੀਤ ਕਰਾਉਣਾ, ਕਿਸੇ ਵੀ ਕਲਾਕਾਰ ਭਰਾ ਨੇ ਗੀਤ ਕਰਾਉਣਾ, ਭੱਟੀ ਭੜੀ ਵਾਲਾ ਸਾਹਿਬ ਦੀ ਪੇਸ਼ਕਸ਼ ਲਵਾਉਣੀ ਹੈ ਹਨਾ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਕਿਉਂਕਿ ਉਹਨਾਂ ਦਾ ਉਹਨਾਂ ਦੀ ਜਿਹੜੀ ਡਿਊਟੀ ਆ ਉਹ ਸੰਗਰੂਰ ਜ਼ਿਲ੍ਹੇ ਦੇ ਇੱਧਰਲੀ ਸਾਈਡ ਤੋਂ ਮੇਰੀ ਲਾਈ ਹੋਈ ਆ ਵੀ ਕਿਸੇ ਨੇ ਵੀ ਕੋਈ ਭੱਟੀ ਭੜੀ ਵਾਲਾ ਸਾਹਿਬ ਨਾਲ ਸੰਪਰਕ ਕਰਨਾ ਹੈ ਤਾਂ ਉਹ ਸਾਡੀ ਟੀਮ ਨਾਲ ਜੁੜ ਸਕਦਾ ਤੇ ਆਪਣਾ ਗੀਤ ਵੀ ਕਰਾ ਸਕਦਾ ਹੈ। ਗੀਤਕਾਰ ਆਪਣੇ ਗੀਤ ਰਿਕਾਰਡਿੰਗ ਕਰਵਾ ਸਕਦੇ ਆ। ਤੇ ਬਾਕੀ ਇੱਕ ਗੱਲ ਹੋਰ ਸੁਨੇਹਾ ਦੇਣਾ ਚਾਹੁੰਦਾ ਮੈਂ ਤੁਹਾਨੂੰ, ਜੋ ਵੀ ਤੁਹਾਡੀ ਰਾਇਲਟੀ ਹੈ ਗੀਤਾਂ ਦੀ, ਜਿਹੜੇ ਪੁਰਾਣੇ ਗੀਤਕਾਰ ਉਹਨਾਂ ਨੇ ਹਲੇ ਫਾਰਮ ਨਹੀਂ ਭਰੇ, ਉਹ ਭੱਟੀ ਭੜੀ ਵਾਲਾ ਸਾਹਿਬ ਤੁਹਾਨੂੰ ਪਤਾ ਹੀ ਹੈ ਇਹ ਕੰਮ ਪਹਿਲ ਦੇ ਆਧਾਰ ਤੇ ਕਰ ਰਹੇ ਹੈ। ਕੋਈ ਗਰੀਬ ਗੀਤਕਾਰ ਹੈ ਜਿਹੜਾ, ਜਿਹੜੀ ਵੀ ਉਹਨਾਂ ਦੀ ਰਾਇਲਟੀ ਕੰਪਨੀਆਂ ਤੋਂ ਜਾਂ ਕਲਾਕਾਰਾਂ ਤੋਂ ਹਨਾ ਆਉਂਦੀ ਹੈ, ਉਹ ਮਤਲਬ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਉਹਦਾ ਇੱਕ ਫਾਰਮ ਭਰਿਆ ਜਾਂਦਾ, ਸਾਲ ਦੀ ਉਹਦੀ ਫੀਸ ਹੁੰਦੀ ਹੈ, ਉਹ ਤੁਸੀਂ ਗੱਲਬਾਤ ਸਾਰੀ ਕਰ ਸਕਦੇ ਹੋ। ਪਹਿਲਾਂ ਵੀ ਬਹੁਤ ਸਾਰੇ ਫੋਨ ਆਉਂਦੇ ਆ ਸਾਡੇ ਕੋਲ ਤੇ ਗੀਤਕਾਰ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ, ਭੱਟੀ ਭੜੀ ਵਾਲਾ ਸਾਹਿਬ ਨਾਲ ਸੰਪਰਕ ਕਰ ਸਕਦੇ ਆ ਤੇ ਉਹ ਆਪਾਂ ਤੁਹਾਡਾ ਹੱਲ ਕਰਾਂਗੇ। ਤੇ ਮਿਹਰਬਾਨੀ ਇੰਨੇ ਇੰਨਾ ਪਿਆਰ ਦੇਣ ਲਈ ਗੀਤ ਨੂੰ ਬਹੁਤ ਬਹੁਤ ਦਿਲੋਂ ਧੰਨਵਾਦ, ਬਹੁਤ ਬਹੁਤ ਸਤਿਕਾਰ ਜੀ। ਸਤਿ ਸ਼੍ਰੀ ਅਕਾਲ, thank you.